ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਨਾ ਸੂਟ ਦੀ, ਜਿਨ੍ਹਾਂ ਦਾ ਗਲਾ ਛੋਟਾ ਹੁੰਦਾਗਾ, ਬੈਕ ਗਲਾ ਇਹਦਾ ਹੈਗਾ ਜੀ 4.5 ਇੰਚ, ਫਰੰਟ ਗਲਾ ਹੈਗਾ 5.5 ਇੰਚ। ਇਹਦੀ ਆਪਾਂ ਤੁਹਾਨੂੰ ਤੀਰੇ ਦੀ ਕਟਾਈ ਦੱਸਾਂਗੇ। ਹਰੇਕ ਜਿਹੜਾ ਮਤਲਬ ਕਿ ਗਲੇ ਦੇ ਹਿਸਾਬ ਨਾਲ ਤੀਰੇ ਦੀ ਕਟਾਈ ਹੁੰਦੀ ਹੈ, ਤੀਰਾ ਵੱਧ ਘੱਟ ਰੱਖਿਆ ਜਾਂਦਾਗਾ। ਇਹਦਾ ਗਲਾ ਬੈਕ ਬਹੁਤ ਛੋਟਾ ਜੀ, ਫਰੰਟ ਵਾਲਾ ਗਲਾ ਵੀ ਛੋਟਾ ਗਾ, ਇਸ ਕਰਕੇ ਆਪਾਂ ਤੁਹਾਨੂੰ ਦੱਸਾਂਗੇ ਵੀ ਇਹਦਾ ਤੀਰਾ ਕਿੰਨਾ ਰੱਖਣਾਗਾ, ਵੱਧ ਰੱਖਣਾ ਜਾਂ ਘੱਟ ਰੱਖਣਾ, ਕਿੰਨਾ ਮਾਰਜਨ ਰੱਖਣਾ, ਕਿਸ ਹਿਸਾਬ ਨਾਲ ਮੋਢਾ ਕਟਿੰਗ ਹੋਊਗਾ। ਹਰੇਕ ਨਾਪ ਦੇ ਹਿਸਾਬ ਨਾਲ ਥੋੜੀ ਥੋੜੀ ਕਟਿੰਗ ਦਾ ਫਰਕ ਹੁੰਦਾਗਾ। ਤੇ ਪਹਿਲਾਂ ਆਪਾਂ ਇਹਦੀ ਕਟਾਈ ਕਰ ਲਈ ਹੈ ਜੀ ਕਮੀਜ਼ ਦੀ। ਲੰਬਾਈ ਲੋਟ ਨੂੰ ਆਪਾਂ 4 ਇੰਚ ਵੱਧ ਕਟਿੰਗ ਕਰ ਲਿਆ ਤੇ ਇਹਦੇ ਸੂਟ ਤੇ ਆਪਾਂ ਲਾਉਣੀ ਆ ਪਾਈਪਿੰਗ ਜੀ। ਤੇ ਇਧਰ ਨੂੰ ਘੇਰੇ ਲੋਟ ਨੂੰ ਵੀ ਆਪਾਂ 4 ਇੰਚ ਵੱਧ ਕਟਿੰਗ ਕਰ ਲਿਆ। ਹੁਣ ਇਹਨੂੰ ਆਪਾਂ ਫੋਲਡ ਕਰ ਲਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰ ਲੈਣਾ। ਹੁਣ ਆਪਾਂ ਰੱਖਣਾਗਾ ਜੀ, ਸਾਰਿਆਂ ਤੋਂ ਪਹਿਲਾਂ ਇਹਨੂੰ ਇਸ ਤਰ੍ਹਾਂ ਡਬਲ ਫੋਲਡ ਕਰ ਲਿਆ। ਜਿਹੜਾ ਓਪਨ ਸਾਈਡ ਹੋਊਗੀ ਉਹ ਆਪਣੀ ਸਾਈਡ ਰੱਖਾਂਗੇ, ਜਿਹੜਾ ਬੰਦ ਪਾਸਾ ਆਪਾਂ ਦੂਜੀ ਸਾਈਡ ਰੱਖਾਂਗੇ। ਸਾਰਿਆਂ ਤੋਂ ਪਹਿਲਾਂ ਜੀ ਆਪਾਂ ਤੀਰੇ ਦਾ ਨਿਸ਼ਾਨ ਲਾਉਣਾਗਾ। ਇਹਦਾ ਨਾਪ ਹੈਗਾ ਜੀ ਆਪਣੇ ਕੋਲ 21 ਇੰਚ ਛਾਤੀ ਆ, ਕਮਰ ਹੈਗੀ ਆ 19 ਇੰਚ, ਹਿੱਪ 20 ਇੰਚ। ਤੇ ਇਹਨੂੰ ਆਪਾਂ ਤੀਰਾ ਰੱਖਾਂਗੇ ਜੀ ਇਹਦਾ 14.25, 14 ਤੋਂ 1 ਪੁਆਇੰਟ ਆਪਾਂ ਉੱਪਰ ਨਿਸ਼ਾਨ ਲਾਉਣਾਗਾ। 13.5 ਇੰਚ ਇਹਦਾ ਤੀਰਾ ਤਿਆਰ ਆਗਾ। ਦੇਖੋ, ਕਿਉਂਕਿ ਜੀ ਇਹ ਆਪਾਂ ਜਿਵੇਂ 13 ਇੰਚ ਸੀ, ਆਪਾਂ ਇਹਨੂੰ ਅੱਧਾ ਇੰਚ ਘੱਟ ਵੀ ਰੱਖ ਸਕਦੇ ਸੀ। ਇਹਦਾ ਗਲਾ ਬਹੁਤ ਛੋਟਾ ਹੈਗਾ ਬੈਕ ਤੋਂ, ਆਹ ਚੀਜ਼ ਤੋਂ ਜੀ। ਫਿਰ ਜਦੋਂ ਆਪਾਂ ਤੀਰਾ ਆਪਾਂ ਘੱਟ ਰੱਖਾਂਗੇ ਤਾਂ ਫਿਰ ਇਹ ਚੁਭਣ ਲੱਗ ਜਾਂਦਾ ਹੁੰਦਾ ਜਿਹੜਾ ਤੀਰਾ, ਇੱਥੋਂ ਇੱਥੋਂ ਖਿੱਚ ਪੈਣ ਲੱਗ ਜਾਂਦੀ ਹੁੰਦੀ ਹੈ। ਜੇ ਆਪਾਂ ਤੀਰਾ ਆਹ ਵੱਧ ਰੱਖਾਂਗੇ ਫਿਰ ਸਹੀ ਆਉਂਦਾਗਾ, ਕਿਉਂਕਿ ਦੇਖੋ ਇਧਰੋਂ ਵੀ ਘੱਟ ਰਹਿ ਜਾਂਦਾ। ਜਦੋਂ ਗਲਾ ਵੱਡਾ ਹੁੰਦਾ ਜੀ, ਗਲੇ ਦੀ ਚੌੜਾਈ ਵੱਧ ਜਾਂਦੀ ਆ ਤੇ ਤੀਰਾ ਆਪਾਂ ਇੱਥੋਂ ਘੱਟ ਰੱਖਦੇ ਹਾਂ, ਇੱਥੋਂ ਖੁੱਲ ਜਾਂਦਾਗਾ, ਫਿਰ ਉਹ ਖਿੱਚ ਨਹੀਂ ਪੈਂਦੀ ਹੈਗੀ। ਇਸ ਕਰਕੇ ਇਹਦਾ ਤੀਰਾ ਬਿਲਕੁਲ, ਗਲਾ ਬਹੁਤ ਛੋਟਾ ਗਾ, ਤੀਰਾ ਆਪਾਂ ਥੋੜਾ ਜਿਹਾ ਜ਼ਿਆਦਾ ਰੱਖਾਂਗੇ, ਕਿਉਂਕਿ ਆਪਾਂ ਮੋਢੇ ਨੂੰ ਵੀ ਨਾ ਖਿੱਚ ਪਵੇ ਤੇ ਮੋਢਾ ਜਦੋਂ ਜੜਾਈ ਕਰਾਂਗੇ ਇੱਥੋਂ ਬੈਕ ਪੱਲੇ ਤੋਂ ਵੀ ਖਿੱਚ ਨਾ ਪਵੇ, ਆਪਣੇ ਟਾਈਟ ਨਾ ਹੋਵੇ। ਇਹਨੂੰ ਆਪਾਂ ਨਿਸ਼ਾਨ ਲਾਵਾਂਗੇ ਜੀ 7.25 ਇੰਚ ਤੇ। ਦੇਖੋ, 8 ਇੰਚ ਮੈਂ ਇੱਧਰ ਨੂੰ ਨਿਸ਼ਾਨ ਲਾਉਂ।
ਇਹਨੂੰ ਆਪਾਂ ਇਸ ਤਰ੍ਹਾਂ ਸਿੱਧੀ ਲਾਈਨ ਲਗਾ ਲਾਂਗੇ। ਇੱਕ ਲਾਈਨ ਆਪਾਂ ਇਧਰਲੀ ਸਾਈਡ ਨੂੰ ਸਿੱਧੀ ਲਗਾ ਲਾਂਗੇ। ਹੁਣ ਆਪਾਂ ਇੱਥੋਂ ਲਗਾਇਆ ਜੀ 7.25 ਇੰਚ, ਇੱਧਰ ਨੂੰ ਲਾਇਆ ਆਪਾਂ 8 ਇੰਚ, ਇੱਧਰ ਨੂੰ ਆਪਾਂ ਸਿੱਧੀ ਲਾਈਨ ਲਗਾ ਦਿੱਤੀ ਹੈ। ਹੁਣ ਆਪਾਂ ਫਿਟਿੰਗ ਦਾ ਨਿਸ਼ਾਨ ਲਾ ਲਾਂਗੇ। ਫਿਟਿੰਗ ਦਾ ਨਿਸ਼ਾਨ ਆਪਣੇ ਕੋਲੇ ਹੈਗਾ 21 ਇੰਚ। ਇੱਥੋਂ ਰੱਖਾਂਗੇ ਆਪਾਂ 6.5 ਇੰਚ। ਫੇਰ ਲਾਵਾਂਗੇ ਆਪਾਂ ਕਮਰ ਦਾ ਨਿਸ਼ਾਨ। ਕਮਰ ਹੈਗੀ 19 ਇੰਚ ਆਪਣੇ ਕੋਲੇ, 20 ਇੰਚ ਤੇ ਨਿਸ਼ਾਨ ਲਾਵਾਂਗੇ ਕਿਉਂਕਿ 1 ਇੰਚ ਆਪਣਾ ਪਲੋਈਆਂ ਪੈਣਗੀਆਂ। ਇੱਥੋਂ ਲਾਵਾਂਗੇ ਆਪਾਂ 15.5 ਇੰਚ। ਹਿੱਪ ਰੱਖਾਂਗੇ ਜੀ ਆਪਾਂ 21 ਇੰਚ। ਸਿਰਫ ਆਪਾਂ ਜਿੱਥੋਂ ਕਮਰ ਦਾ ਨਿਸ਼ਾਨ ਲਾਉਂਦੇ ਹਾਂ, ਉੱਥੋਂ 1 ਇੰਚ ਦਾ ਆਪਾਂ ਮਾਰਜਨ ਰੱਖਣਾ ਹੁੰਦਾ ਕਿਉਂਕਿ ਆਪਣਾ ਪਲੋਈਆਂ 'ਚ ਕੱਪੜਾ ਆ ਜਾਂਦਾਗਾ। ਇਹਨੂੰ ਆਪਾਂ ਇਸ ਤਰ੍ਹਾਂ ਮਿਲਾ ਲਾਂਗੇ। ਹੁਣ ਆਪਾਂ ਜਿਹੜਾ ਆਹ ਵਾਲਾ ਨਿਸ਼ਾਨ ਲਾਉਣਾ ਜੀ, ਦੇਖੋ ਇਹ ਕੋਈ ਇਹ ਨਹੀਂ ਹੁੰਦਾ ਵੀ 1 ਇੰਚ ਤੇ ਲਾਉਣਾ, 1.5 ਇੰਚ ਤੇ ਲਾਉਣਾ। ਇਹ ਤੁਸੀਂ ਗੁਲਾਈ ਨਾਪ ਲੈਣੀ ਹੈ, ਜਿੱਥੋਂ ਤੁਹਾਡੀ ਗੁਲਾਈ ਸਹੀ ਆਊਗੀ ਜੀ ਉੱਥੇ ਤੁਸੀਂ ਨਿਸ਼ਾਨ ਲਾ ਲੈਣਾ। ਬਿਨਾਂ ਨਿਸ਼ਾਨ ਤੋਂ ਵੀ ਤੁਸੀਂ ਇਹ ਗੁਲਾਈ ਪਾ ਸਕਦੇ ਹੋ, ਦੇਖੋ। ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਤੀਰੇ ਬਾਰੇ। ਦੇਖੋ 2.5 ਇੰਚ ਆਪਾਂ ਗਲੇ ਦੀ ਚੌੜਾਈ ਰੱਖਾਂਗੇ। ਠੀਕ ਹੈ ਜੀ। ਇੱਥੋਂ ਆਪਣੀ ਆਹ ਵਾਲੀ ਸਿਲਾਈ ਹੈ ਜਿਹੜੀ 3.25 ਇੰਚ ਆਉਣੀ ਜ਼ਰੂਰੀ ਆ, ਜਿਹੜੀ ਕਿ ਤਿਆਰ ਰਹੂਗੀ ਆਪਣੀ 3.25 ਇੰਚ। ਅੱਧਾ ਇੰਚ ਆਪਣਾ ਸਿਲਾਈਆਂ 'ਚ ਚਲਿਆ ਜਾਊਗਾ। ਤੇ ਜੇ ਆਪਾਂ ਹੁਣ ਦੇਖੋ ਇੱਥੋਂ ਪੂਰਾ ਰੱਖ ਦਿੰਦੇ ਜੀ, ਇੱਥੋਂ ਵੀ ਆਪਣੀ ਕਾਟ ਇਦਾਂ ਬਰਾਬਰ ਆਉਣੀ ਸੀ, ਇੱਥੋਂ ਵੀ ਇੰਨੀ ਗੁਲਾਈ ਪਾਉਣੀ ਸੀ ਜੇ ਆਪਾਂ ਆਹ ਵਾਲਾ ਨਿਸ਼ਾਨ ਇੱਥੋਂ ਪੂਰਾ ਪੂਰਾ ਲਾਉਂਦੇ, ਕਿਉਂਕਿ ਆਪਣੀ ਸਿਲਾਈ ਜਾਣੀ ਹੈ ਜੀ, ਜਿਹੜੀ ਕਾਟ ਪੈਣੀ ਹੈ ਇੱਥੇ ਆਊਗੀ। ਜੇ ਆਪਾਂ ਪਹਿਲਾਂ ਹੀ ਇੱਥੋਂ ਇਹਦੇ ਬਰਾਬਰ ਕਰਕੇ ਨਿਸ਼ਾਨ ਲਗਾ ਕੇ ਮੋਢੇ ਦੀ ਗੁਲਾਈ ਪਾਉਂਦੇ, ਇੱਥੋਂ ਆਪਣੇ ਖਿੱਚ ਪੈਣੀ ਸੀਗੀ। ਇਸ ਕਰਕੇ ਪਹਿਲਾਂ ਆਪਾਂ ਤੀਰਾ ਜ਼ਿਆਦਾ ਰੱਖਿਆ। ਜਦੋਂ ਆਪਾਂ ਸਿਲਾਈ ਕਰਾਂਗੇ ਜੀ, ਉਦੋਂ ਇਹਨੂੰ ਆਪਾਂ ਇੱਥੋਂ ਹਲਕੀ ਜਿਹੀ ਕਾਟ ਪਾ ਦਾਂਗੇ ਉੱਪਰ ਵੱਲ। ਪਹਿਲਾਂ ਹੀ ਜ਼ਿਆਦਾ ਆਪਾਂ ਘੱਟ ਨਹੀਂ ਕਟਿੰਗ ਕਰਨੀ, ਪਹਿਲਾਂ ਜ਼ਿਆਦਾ ਕਟਿੰਗ ਕਰਨੀ ਆ। ਕਾਟ ਪਾਉਣ ਵੇਲੇ, ਜੜਾਈ ਕਰਨ ਵੇਲੇ ਇੱਥੋਂ ਹਲਕੀ ਜਿਹੀ ਛਾਂਟ ਪਾ ਦਾਂਗੇ ਆਪਾਂ। ਆਪਣਾ ਹੋ ਗਿਆ ਜੀ ਜਿੰਨਾ ਤਿਆਰ ਰਹਿਣਾ, ਇਹ ਆਪਣਾ ਸਿਲਾਈਆਂ ਚ ਆਜੂ ਆ। ਇੰਨੀ ਕੁ ਕਾਟ ਆਪਾਂ ਬਰਾਬਰ ਪਾ ਲਾਂਗੇ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਇੱਥੋਂ ਇਸ ਤਰ੍ਹਾਂ ਕਟਿੰਗ ਕਰਨਾ। ਜੇ ਆਪਣੇ ਕੋਲੇ ਗਲਾ ਜ਼ਿਆਦਾ ਡੀਪ ਹੋਊਗਾ ਜੀ, ਤਾਂ ਫਿਰ ਆਪਾਂ ਆਹ ਚੀਜ਼ ਘੱਟ ਕਟਿੰਗ ਕਰਾਂਗੇ। ਇੱਥੋਂ ਵੀ ਆਪਾਂ ਬਰਾਬਰ ਐ ਨਿਸ਼ਾਨ ਲਗਾ ਕੇ ਇੱਥੋਂ ਗੁਲਾਈ ਪਾ ਕੇ ਹੀ ਕਟਿੰਗ ਕਰ ਦਾਂਗੇ। ਜੇ ਆਪਾਂ ਵੱਧ ਕੱਪੜਾ ਰੱਖਾਂਗੇ ਜੀ, ਉਹਦਾ ਆਪਣੇ ਕੋਲੇ ਹੱਲ ਹੈਗਾ। ਜੇ ਘੱਟ ਕਟਿੰਗ ਹੋ ਗਿਆ, ਉਹਦਾ ਆਪਣੇ ਕੋਲੇ ਕੋਈ ਹੱਲ ਨਹੀਂ। ਇਸ ਕਰਕੇ ਆਪਾਂ ਥੋੜਾ ਜਿਹਾ ਮਾਰਜਨ ਜ਼ਿਆਦਾ ਲੈ ਕੇ ਹੀ ਕਟਿੰਗ ਕਰਾਂਗੇ। ਹੁਣ ਆਪਾਂ ਇੱਥੋਂ ਜਿਹੜਾ ਵੀ ਥੋੜਾ ਬਹੁਤ ਕੱਪੜਾ ਵੱਧ ਘੱਟ ਆ, ਇਹਨੂੰ ਕੱਟ ਕੇ ਬਰਾਬਰ ਕਰ ਲਾਂਗੇ। ਫਰੰਟ ਵਾਲਾ ਪੱਲਾ ਚੱਕ ਕੇ ਅੱਧਾ ਇੰਚ ਆਪਾਂ ਡਾਊਨ ਕਰ ਲੈਣਾ।
ਹੁਣ ਆਪਾਂ ਲਾਵਾਂਗੇ ਜੀ ਪਲੋਈਆਂ ਦੇ ਨਿਸ਼ਾਨ। ਪਲੋਈਆਂ ਹੈਗੀਆਂ ਨੇ 11 ਇੰਚ ਤੇ, 11.5, 11.25 ਇੰਚ ਤੇ ਨਿਸ਼ਾਨ ਲਾ ਲੈਣਾ। ਇਧਰੋਂ ਲਾਉਣਾ ਆਪਾਂ ਨਿਸ਼ਾਨ 3.5 ਇੰਚ ਤੇ, 7 ਇੰਚ ਆਪਣਾ ਗੈਪ ਰਹਿ ਜਾਊਗਾ ਸੈਂਟਰ ਚੋਂ। ਇਧਰੋਂ ਆਪਾਂ ਲਾਉਣੀ ਆ ਪਲੋਈ, ਕਸਟਮਰ ਛੋਟੀ ਪਾਉਂਦੇ ਨੇ, ਇਸ ਕਰਕੇ ਆਪਾਂ 6.5 ਇੰਚ ਦੀ ਪਲੋਈ ਪਾਵਾਂਗੇ। ਨਾਰਮਲ ਪਲੋਈ 7 ਇੰਚ ਦੀ ਹੁੰਦੀ ਹੈ ਜੀ। ਜੇ ਫਿਰ ਵੀ ਕਈ ਵਾਰ ਤੁਹਾਨੂੰ ਨਹੀਂ ਕੁਝ ਪਤਾ ਲੱਗਦਾ ਹੁੰਦਾ ਜੀ, ਤਾਂ ਮੈਸੇਜ ਕਰਕੇ, ਕਮੈਂਟ ਕਰਕੇ ਪੁੱਛ ਲਿਆ ਕਰੋ। ਜਿਹੜੀਆਂ ਭੈਣਾਂ ਨੂੰ ਸਿਲਾਈ ਦਾ ਕੰਮ ਆਉਂਦਾ ਜੀ, ਬੁਟੀਕ ਖੋਲ੍ਹਣਾ ਚਾਹੁੰਦੀਆਂ ਨੇਗੀਆਂ, ਤਾਂ ਉਹ ਆਪਣਾ ਕੰਮ ਸ਼ੁਰੂ ਕਰ ਸਕਦੀਆਂ ਨੇ। ਵਧੀਆ ਆਪਣਾ ਖਰਚਾ ਪਾਣੀ ਨਿਕਲ ਆਉਂਦਾ ਇਸ ਕੰਮ 'ਚੋਂ। ਘੱਟ ਬਜਟ 'ਚ ਹੀ ਆਪਣਾ ਬੁਟੀਕ ਸ਼ੁਰੂ ਕਰ ਸਕਦੀਆਂ ਨੇਗੀਆਂ। ਬੈਕ ਪੱਲੇ ਤੇ ਵੀ ਆਪਾਂ ਇਸੇ ਤਰ੍ਹਾਂ ਨਿਸ਼ਾਨ ਲਾ ਲਾਂਗੇ, ਪਲੋਈਆਂ ਦੇ ਇੱਕੋ ਜਿਹੇ ਨਿਸ਼ਾਨ ਲੱਗ ਜਾਂਦੇ ਨੇ। ਜੇ ਤੁਹਾਨੂੰ ਸਿਲਾਈ ਦਾ ਕੰਮ ਪੂਰਾ ਵਧੀਆ ਆਉਂਦਾ ਜੀ, ਤੁਸੀਂ ਬੁਟੀਕ ਖੋਲ੍ਹਣਾ ਚਾਹੁੰਦੇ ਹੋ, ਤੁਹਾਨੂੰ ਡਰ ਲੱਗਦਾ ਵੀ ਕਸਟਮਰ ਆਪਣੇ ਕੋਲੇ ਕਿਵੇਂ ਲੱਗਣਗੇ ਜਾਂ ਆਪਾਂ ਨੂੰ ਕਿੰਨਾ ਕੁ ਖਰਚਾ ਚਾਹੀਦਾ, ਤਾਂ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਆਪਾਂ ਤੁਹਾਨੂੰ ਦੱਸ ਦਾਂਗੇ ਜੀ ਕਸਟਮਰ ਕਿਸ ਤਰ੍ਹਾਂ ਲਗਾਉਣਾ, ਕਿਸ ਤਰ੍ਹਾਂ ਤੁਸੀਂ ਬੁਟੀਕ ਓਪਨ ਕਰ ਸਕਦੇ ਹੋ। ਘਰ ਤੋਂ ਤੁਸੀਂ ਸ਼ੁਰੂ ਕਰਨਾ ਚਾਹੁੰਦੇ ਹੋ ਜਾਂ ਸ਼ਾਪ ਕਰਨੀ ਚਾਹੁੰਦੇ ਹੋਗੇ, ਆਪਾਂ ਦੋਨਾਂ ਬਾਰੇ ਤੁਹਾਨੂੰ ਦੱਸ ਦਾਂਗੇ। 4.5 ਇੰਚ ਹੈਗਾ ਬੈਕ ਗਲਾ। ਇਹਨੂੰ ਆਪਾਂ ਇੱਥੋਂ ਹਲਕੀ ਜਿਹੀ ਗੁਲਾਈ ਪਾ ਲਾਂਗੇ।
ਹੁਣ ਆਹ ਵਾਲੀ ਸਿਲਾਈ ਹੈਗੀ ਹੈ ਜੀ ਆਪਣੇ ਕੋਲੇ 1.25 ਇੰਚ, 3.25 ਇੰਚ ਤਿਆਰ। ਦੇਖੋ, ਇੱਧਰ ਲੱਗੂਗੀ ਆਪਣੀ ਰੇਵ ਲੇਅਰ ਜੀ। ਇੱਥੋਂ ਇੰਨਾ ਆਪਣਾ ਸਿਲਾਈ ਚਲਿਆ ਜਾਊ ਜਦੋਂ ਰੇਵ ਲੇਅਰ ਲਗਾਵਾਂਗੇ। ਇਧਰੋਂ ਆਪਣਾ ਜਦੋਂ ਮੋਢੇ ਦੀ ਜੜਾਈ ਕਰਾਂਗੇ, ਇੰਨਾ ਆਪਣਾ ਕੱਪੜਾ ਅੱਧਾ ਇੰਚ ਇਧਰੋਂ ਸਿਲਾਈ 'ਚ ਚਲਿਆ ਜਾਊ। ਇੱਥੇ ਆਪਣੇ ਕੋਲੇ ਰਹਿ ਗਿਆ ਜੀ, ਦੇਖੋ, 3.5 ਇੰਚ ਤੋਂ ਥੋੜਾ ਜਿਹਾ ਜ਼ਿਆਦਾ ਇੱਕ ਪੁਆਇੰਟ ਤੇ ਕੁਛ ਆਪਾਂ ਕਾਟ ਪਾ ਲਾਂਗੇ। ਇੱਥੋਂ ਆਪਾਂ ਇੰਨੀ ਕਾਟ ਪਾ ਦਾਂਗੇ, ਇੰਨਾ ਆਪਣਾ ਸਿਲਾਈ 'ਤੇ ਚਲਿਆ ਜਾਊ ਤੇ ਬਰਾਬਰ ਆਪਣਾ ਦੇਖੋ ਜੀ 3.25 ਇੰਚ ਆਪਣਾ ਤਿਆਰ ਰਹਿ ਜਾਊਗਾ ਬਿਲਕੁਲ। ਕਿਉਂਕਿ ਆਪਾਂ ਕਾਟ ਜਿਹੜੀ ਇੱਥੋਂ ਕੱਪੜਾ ਘਟਾਉਣਾਗਾ, ਤੀਰਾ ਇੱਥੋਂ ਘਟਾਉਣਾਗਾ, ਉਹ ਆਪਾਂ ਇੱਥੋਂ ਹੀ ਘਟਾਵਾਂਗੇ, ਇੱਥੋਂ ਨਹੀਂ ਘਟਾਉਂਦੇ ਜੀ, ਫਿਰ ਆਪਣੀ ਖਿੱਚ ਪੈਣ ਲੱਗ ਜਾਂਦੀ ਹੁੰਦੀ ਹੈ ਕੱਪੜੇ ਨੂੰ। ਲਓ ਜੀ, ਇਸ ਤਰ੍ਹਾਂ ਆਪਾਂ ਛੋਟੇ ਗਲੇ ਦੇ ਹਿਸਾਬ ਨਾਲ ਕਟਿੰਗ ਕਰ ਸਕਦੇ ਹਾਂ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਿਆ ਕਮੀਜ਼ ਦੀ ਕਟਿੰਗ ਕਰਨਾ। ਮੈਨੂੰ ਉਮੀਦ ਆ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।